इकठे ਹੋਏ ਆ ਕਿ ਅਸੀਂ ਮੰਥਨ ਕਰਨ ਲਈ ਇਕੱਠੇ ਆਇਆ ਕਿ ਜਿਹੜੀ ਸੀਟ ਅਸੀਂ ਜਿੱਤਰੇ ਸੀਗੇ ਲੋਕ ਸਭਾ ਦੀ ਜਿਹੜੀ ਸੀਟ ਸਾਡੀ ਕੈਂਡੀਡੇਟ ਮਾਰੀਓ ਕੁਲਦੀਪ ਸਿੰਘ ਢਾਲੀਵਾਲ ਜੀ ਬੜੀ ਵੱਡੀ ਪਾਤਰਾ ਚ ਜਿੱਤਰੇ ਸੀ ਉਹ ਹਾਰ ਕਿਸ ਤਰ੍ਹਾਂ ਗਈ ਇਹ ਇੱਕ ਬੜਾ ਇੰਪੋਰਟੈਂਟ ਮਸਲਾ ਇਹਦੇ ਉੱਤੇ ਮੱਥਨ ਕਰਨਾ ਇਥੇ ਬਹੁਤ ਇੰਪੋਰਟੈਂਟ ਹੈ ਉਥੇ ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ ਤਲਵੰਤ ਸਾਹਿਬ ਸਭ ਤੋਂ ਪਹਿਲੇ ਤੇ ਮੈਂ ਸਾਰੇ ਵਲੰਟੀਅਰ ਸਹਿਬਾਨ ਦਾ ਚਰਚਾ ਬਦੱਚਾ ਵਰਚ ਸਹਿਬਾਨ ਦਾ ਉਸ ਤੋਂ ਬਾਅਦ ਸਾਰੇ ਐਮਐਲਏ ਸਹਿਬਾਨ ਦਾ ਚੇਨਨ ਸਾਹਿਬ ਜਿੰਦੇਬੀ ਪਾਰਟੀ ਦੇ ਉਮੀਦਵਾਰ ਸਰਬਾਤਿਥੇ ਆਏ ਇਸ ਸਭ ਦਾ ਮੈਂ ਧੰਨਵਾਦ ਕਰਦਾ ਤੁਸੀਂ ਵੱਡੀ ਗਿਣਤੀ ਜਿੱਥੇ ਪਹੁੰਚਿਆ ਪਰ ਯਕੀਨ ਕਰਦਾ ਜਿਸ ਤਰ੍ਹਾਂ ਰਿਜ਼ਲਟ ਆਇਆ ਉਹ ਜਿੰਦਾ ਮਨੁੱਖ ਚਾਹ ਰਹੀ ਹੈ ਬੰਨ ਬਹੁਤ ਬੇਚੈਨ ਹੈ ਇਥੋਂ ਤੱਕ ਕਿ ਮੈਂ ਰੋਟੀ ਖਾ ਕੇ ਵੀ ਸਾਡਾ ਜੀ ਨਹੀਂ ਕੀਤਾ ਗਲਤੀਆਂ ਕਿੱਥੇ ਹੋਈਆਂ ਕਿੱਦਾਂ ਹੋਈਆਂ ਕਿਉਂ ਹੋਈਆਂ ਇਹ ਅਸੀਂ بیٹھ ਕੇ ਸਾਰਾ ਆਪਸ ਵਿਚਾਰ-ਵਟਾਂਦਰਾ ਕਰਾਂਗੇ ਸੀਰੀਅਸਲੀ ਸੋਚਾਂਗੇ ਬੁਦਰ ਕੋਈ ਕੁਝ ਚੀਜ਼ਾਂ ਐਸੀ ਆ ਤਾਲੀਬਾ ਸਾਹਿਬ ਜਿਹੜੀਆਂ ਨਜ਼ਰ ਆਣੀਆਂ ਨੇ ਉਹ ਇਸ ਮੰਚ ਤੋਂ ਦੱਸਣੀਆਂ ਜ਼ਰੂਰੀ ਐ ਸਵਾ ਦੋ ਸਾਲ ਹੋ ਗਏ ਮੇਰੇ ਤੋਂ ਜਦੋਂ ਮੈਂ ਐਮਐਲਏ ਬਣਿਆ ਮੈਨੂੰ ਸ਼ੁਰੂ ਸ਼ੁਰੂ ਤੇ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਦੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ ਐਮਐਲਏ ਸਾਹਿਬ ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ ਅੱਜ ਵੀ ਇਹ ਕੱਲ ਜਦਾਂ ਲੱਲੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ 1% ਵੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦਾ ਮੈਂ ਨਹੀਂ ਸੀ ਮੰਨਦਾ ਮੈਂ ਆਪਣੇ ਵਲੰਟੀਅਰ ਨੂੰ ਉਥੇ ਉਹਨਾਂ ਨੂੰ ਮਨਾ ਕਰਦਾ ਸੀ ਮੈਂ ਕਿ ਨਹੀਂ ਯਾਰ ਤੁਸੀਂ ਤੁਸੀਂ ਗਲਤ ਬੋਲਦੇ ਜੇ ਮਗਰ ਨਹੀਂ ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਹ ਸੱਚ ਬੋਲਦੇ ਸੀ ਅਗਰ ਵਲੰਟੀਅਰ ਦੀ ਗੱਲ ਸੀ ਉਹਨਾਂ ਸੂਰੀਅਲ ਦੀ ਉਹਨਾਂ ਸੀ ਅਗਰ ਐਡਮਿਨਿਸਟ੍ਰੇਸ਼ਨ ਕੋਲ ਛੁਪਾਈ ਹੁੰਦੀ

ਵੀ ਗੱਲ ਕਰਦੇ ਜੇ ਭਾਜੀ ਕੰਮ ਨਹੀਂ ਹੋਇਆ ਤਾਂ ਸਰਤਾਜ ਸਿੰਘ ਸਾਹਿਬ ਕੰਮ ਨਹੀਂ ਸੀ ਹੁੰਦਾ ਕੰਮ ਨਹੀਂ ਸੀ ਹੁੰਦਾ ਅਪੈਂਡਿਕਟ ਕੀਤਾ ਜਾਂਦਾ ਸੀ ਸਾਡੇ ਮਲੰਠੀਆਂ ਨੂੰ ਵੇਚ ਦਿੱਤਾ ਜਾਂਦਾ ਸੀ ਅੱਜ ਸਮੇਂ ਅੱਜ ਵਕਤ ਜ਼ਿਆਕੀ ਵੀ ਨਾਲ ਸੀ ਚੇਤੇ ਅੱਜ ਵੀ ਨਾਲ ਸੀ ਜਾ ਕੇ ਤੇ ਭੋਜੋ 2075 ਨੂੰ ਬਤਨੂ ਕਰਿਆ

ਉਹਨਾਂ ਕਰੋਪਰਨੀਏ ਜਿਹੜਾ ਬਿਜ਼ਨਸਮੈਨ ਹੈ ਜਿੱਦਾਂ ਹੈ ਕਦੇ ਬੋਰਡੀ ਦਾ ਕੰਮ ਕਰਦਾ ਸੀ ਆਪਣਾ ਮੇਰੇ ਕੋਲ ਸ਼ੁਰੂਆਤ ਕੀ ਗਈ 1 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਮਐ ਦਾ ਫੋਟਰਾ ਕੀਤਾ ਤੇ ਵਿਸ਼ੋਧ ਹੋ ਗਈ 5 ਲੱਖ ਰੁਪਈਆ ਇਹ ਬੁਲਾਵਾ ਹੈ ਸਰਕਾਰ ਦਾ ਇਹ ਵੀ ਨਰੇਤ ਸਲਾਮੁਅਲਾ ਇਹ ਕੋਈ ਬੋਲਦਾ ਨਹੀਂ ਹੈ ਏ ਐਡਮਿਨਿਸਟ੍ਰੇਸ਼ਨ ਨੂੰ ਮੱਕ ਪਾਣੀ ਪੈਗੀ ਚੰਗੀ ਤਰ੍ਹਾਂ ਘੱਟ ਪਾਣੀ ਪੈਗੀ ਸਾਰੇ ਖਾੜਿਆਂ ਦੇ ਵਿੱਚ ਸੁਣੋ ਜੇ ਤੁਸੀਂ ਐਸਐਚਓ ਆਪਣੇ ਨਾਮ ਲਾਏ ਤੇ ਅਸੀਂ ਕੰਪਨੀ ਦੇ ਨਾਮ ਤੁਹਾਨੂੰ ਸਾਫ਼ ਕਰ ਜੀਏ ਖਾੜਿਆਂ ਦੇ ਵਿੱਚ ਐਸਐਚਓ ਬਣਦੇ ਆਪਣੇ ਗੱਲਾਂ ਕਰਦੇ ਹੋ ਤੁਸੀਂ ਗੱਲਾਂ ਕਰਦੇ ਹੋ ਸਾਡੇ ਵਲੰਟੀਅਰ ਨੂੰ ਬੇਇੱਜ਼ਤ ਕਰਕੇ ਤੇ ਦਿੱਤਾ ਜਾਂਦਾ ਜੀ ਦੱਸਦਾ ਸੱਜਣ ਵੀ ਭਾਰਦੇ ਵਿੱਚ ਕੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬੈਨਸ ਤੇ ਕੁਰਸੀ ਦਾ ਆਫਰ ਕਰਦੇ ਅਸੀਂ ਜੀ ਦੱਸਦਾ ਸੱਜਣ ਵੀ ਅਹੋਜੇ ਸਰਜਨ ਨੂੰ ਅਹੋਜੇ ਡੀਐਸਪੀ ਨੂੰ ਅਹੋਜੇ ਤਸੀਹਦਾਰ ਨੂੰ ਸਦੀਵਾ ਸਾਹਿਬ ਜਾਲੇ ਪਾਣੀ ਕੋਲ ਨੱਬੇ ਦਿਓ ਰੁਕਾੜੇ ਪਾਣੀ ਭੇਜ ਦਿਓ ਨਾ ਪਤਾ ਨਾ ਪਾਰਟੀ ਚ ਬਦਲਾਅ ਨਹੀਂ ਆਇਆ ਪਾਰਟੀ ਸਵਾ ਦਾ 200 ਹੋ ਗਿਆ ਮੈਂ 100 ਕਿਹੜੀ ਦੇਖਿਆ ਮੈਂ ਅੰਮ੍ਰਿਤਾਲ ਆ ਖੜਿਆ ਤੇ ਮਨਜੀਤ ਅੰਮ੍ਰੇ ਸੈਂਟਰਲ ਕੇ ਦੇ ਲੋਗ ਆਏ ਇਥੇ